ਪੰਜਾਬ ਵਿੱਚ ਪਿਛਲੇ 2-3 ਦਿਨਾਂ ਤੋਂ ਲਗਾਤਾਰ ਭਾਰੀ ਮੀਂਹ ਪੈਣ ਦੇ ਨਾਲ ਪਾਣੀ ਪੱਧਰ ਘੱਗਰ ਦਾ ਜੋ ਕਿ ਉਹ ਲਗਾਤਾਰ ਵਧਦਾ ਜਾ ਰਿਹਾ ਹੈ, ਜੋ ਹੁਣ 747 ਦੇ ਕਰੀਬ ਹੋ ਚੁੱਕਿਆ ਹੈ, ਖਤਰੇ ਦੇ ਨਿਸ਼ਾਨ ਤੋਂ ਸਿਰਫ 1 ਫੁੱਟ ਹੀ ਥੱਲੇ ਹੈ। ਉੱਥੇ ਹੀ ਪਿੰਡ ਮੰਡਵੀ ਦੇ ਲੋਕਾਂ ਵੱਲੋਂ ਸਰਕਾਰ ਖਿਲਾਫ ਰੋਸ ਜਤਾਇਆ ਜਾ ਰਿਹਾ ਹੈ। ਕਿਹਾ ਗਿਆ ਹੈ ਕਿ ਸਰਕਾਰ ਵੱਲੋਂ ਪੋਪਲਾਈਨ ਤਾਂ ਭੇਜ ਦਿੱਤੀ ਹੈ ਅਤੇ ਉਸ ਦੇ ਚਲਾਉਣ ਲਈ ਡਰਾਈਵਰ ਨੂੰ ਜਦ ਕਿਹਾ ਗਿਆ ਤਾਂ ਉਹ ਕਹਿੰਦੇ ਕਿ ਇਸ ਦੀ ਜ਼ਿੰਮੇਵਾਰੀ ਉੱਟੋ ਕਿ ਸਾਨੂੰ ਪੈਸੇ ਕੌਣ ਦੇਵੇਗਾ। ਉਹਨਾਂ ਕਿਹਾ ਕਿ ਸਰਕਾਰ ਸਿਰਫ ਮੌਕੇ ਤੇ ਆ ਕੇ ਹੀ ਮਸ਼ੀਨਾਂ ਭੇਜ ਦਿੱਤੀਆਂ ਹਨ, ਤਾਂ ਜੋ ਬੰਨ੍ਹ ਟੁੱਟਣ ਦਾ ਹੀ ਇੰਤਜ਼ਾਰ ਕਰ ਰਹੇ ਹਨ।
ਸਕਦੇ ਹੋ, ਐਨ ਪੂਰਾ ਫੁੱਲ ਹੋ ਗਿਆ ਤੇ ਮਹਿਕਮੇ ਵੱਲੋਂ ਜਿਹੜੀ JCB ਆਈ ਏ, ਪਰਸੋਂ ਦੀ ਆ ਕੇ ਆਪਣੇ ਇੱਥੇ ਗਰਾਊਂਡ ਦੇ ਵਿੱਚ ਖੜ੍ਹੀ ਏ। ਆਹ ਸਾਰੇ ਹੀ ਕਿਸਾਨ ਵੀਰ ਇਕੱਠੇ ਹੋਏ ਨੇ। ਸਾਈਡ ਤੇ ਕਰੀਂ ਮੋਟਰਸਾਈਕਲ। ਸਾਰੇ ਕਿਸਾਨ ਵੀਰ ਇੱਥੇ ਖੜ੍ਹੇ ਨੇ। ਇਹਨੂੰ ਜਿਹੜਾ JCB ਵਾਲਾ ਲੈ ਕੇ ਆਇਆ, ਇਹਨੂੰ ਕਿਹਾ ਵੀ ਜਿੱਥੇ ਲੋੜ ਏ ਉੱਥੇ ਮਿੱਟੀ ਲਾਏ, ਪਰ ਇਹ ਆਂਹਦੇ ਵੀ ਇਹਦੇ 'ਚ ਤੇਲ ਕੌਣ ਪਾਏਗਾ, ਕੌਣ ਜ਼ਿੰਮੇਵਾਰੀ ਲਏਗਾ, ਤੇ ਮਿੱਟੀ ਕਿੱਥੋਂ ਲਿਆਵਾਂ? ਵਿੱਚੋਂ ਮਿੱਟੀ ਮੈਂ ਚੁੱਕ ਨਹੀਂ ਸਕਦਾ ਕਿਉਂਕਿ ਵਿੱਚ ਪੇਡੇ ਲਾਏ ਹੋਏ ਨੇ ਜੰਗਲਾਤ ਵਿਭਾਗ ਨੇ, ਮੇਰੇ ਤੇ ਕਾਰਵਾਈ ਹੋਏਗੀ। ਤੇ ਹੁਣ ਜੇ ਕੋਈ ਬੰਨ੍ਹ ਟੁੱਟਦਾ ਕਿਸੇ ਪਾਸੇ, ਇਹਦੇ ਜ਼ਿੰਮੇਵਾਰ ਕੌਣ ਹੈ? ਆਹ ਵੇਖ ਸਕਦੇ ਹੋ ਤੁਸੀਂ, ਕੋਈ ਅਧਿਕਾਰੀ ਨਹੀਂ ਮਹਿਕਮੇ ਦਾ ਸਾਰ ਲੈਣ ਆਇਆ। ਆਹ ਸਾਰੇ ਕਿਸਾਨ ਇੱਥੇ ਇਕੱਠੇ ਹੋਏ ਨੇ। ਤੇ ਆਹ ਜਿਹੜੀ ਪੋਕਲੈਨ ਜਿਹੜੀ ਪਰਸੋਂ ਦੀ ਇੱਥੇ ਆ ਕੇ ਐਵੇਂ ਖੜ੍ਹੀ ਹੈ, ਕਿਤੋਂ ਦਾਬੜਾ ਮਿੱਟੀ ਦਾ ਨਹੀਂ ਚੁੱਕ ਕੇ ਲਾਇਆ ਇਹਨਾਂ ਨੇ। ਹਾਂਜੀ, ਕਿਉਂ ਨਹੀਂ ਚਲਾਉਂਦੇ ਇਹਨੂੰ?
ਬਈ ਕੋਈ ਚਲਵਾਊਗਾ ਜੀ, ਫੇਰ ਹੀ ਚੱਲਣੀ ਆ ਮਸ਼ੀਨਾਂ, ਮਸ਼ੀਨਾਂ ਬੰਦ ਕਰਾ।
ਕਿੰਨੇ ਚਲਾਣੀ ਹੈ?
ਮਸ਼ੀਨ ਤਾਂ ਹੁਣ ਦੇਖ ਕੌਣ ਚਲਵਾਊਗਾ, ਦੇਖੋ ਮਹਿਕਮਾ ਚਲਵਾਊਗਾ ਕਿ ਕੋਈ
ਨਹੀਂ, ਕਦੋਂ ਚਲਾਣੀ ਜਦੋਂ ਬੰਨ੍ਹ ਟੁੱਟ ਗਿਆ? ਤੁਸੀਂ ਇੰਤਜ਼ਾਰ ਕਰਦੇ ਪਏ ਇਸ ਚੀਜ਼ ਦਾ?
ਅਸੀਂ ਤਾਂ ਕੀ ਕਰੀਏ ਹੁਣ, ਅਸੀਂ ਕਿਹਦੀ ਚਲਾਈਏ ਮਸ਼ੀਨ?
ਹੈਂ?
ਕਿਹਦੀ ਚਲਾਈਏ, ਕਿਹਦੀ?
ਫਿਰ ਕਾਹਤੋਂ ਲੈ ਕੇ ਆਏ ਇੱਥੇ? ਕੌਣ, ਕਿੰਨੇ?
ਬੁਲਾਈ ਸੀ, ਮਹਿਕਮੇ ਨੇ ਬੁਲਾਈ ਸੀ, ਹੁਣ ਠੇਕੇਦਾਰਾਂ ਨੇ ਬੰਦ ਕਰਾਤੀਆਂ ਮਸ਼ੀਨਾਂ।
ਬੰਦ ਕਾਹਤੋਂ ਕਰਾਤੀਆਂ?
ਕਹਿੰਦੇ ਵੀ ਜਦੋਂ ਕੋਈ ਪਾਣੀ ਆਊਗਾ ਫਿਰ ਦੇਖਾਂਗੇ।
ਪਾਣੀ ਆਇਆ ਤੇ ਪਿਆ, ਘੱਗਰ ਤੇ ਭਰਿਆ ਹੋਇਆ ਫੁੱਲ।
ਹੁਣ ਠੇਕੇਦਾਰ ਕੋਈ ਆਊਗਾ ਜੀ, ਫਿਰ ਚਲਾਵਾਂਗੇ ਜੀ ਮਸ਼ੀਨਾਂ ਅਸੀਂ।
ਨਹੀਂ, ਹੁਣ ਇੰਤਜ਼ਾਰ ਹੋ ਰਿਹਾ ਵੀ ਜਦੋਂ ਪਾਣੀ ਟੁੱਟੇਗਾ, ਪਿੰਡ ਡੁੱਬੇਗਾ, ਫਿਰ ਤੁਸੀਂ ਜ਼ਿੰਮੇਵਾਰ ਪ੍ਰਸ਼ਾਸਨ ਨੂੰ ਗੱਲ ਕਰੋ ਤੁਸੀਂ। ਇੱਥੇ ਲਿਆ ਕੇ ਕੀ ਖਿਲਾਰਨ ਦਾ ਫਾਇਦਾ ਇਹਦਾ? ਤੁਸੀਂ, ਤੁਹਾਡਾ ਮੀਟਰ ਚੱਲਦਾ ਪਿਆ ਇਸ ਚੀਜ਼ ਦਾ।
ਕਹਿੰਦੇ ਵੀ ਮਸ਼ੀਨਾਂ ਬੰਦ ਕਰੋ, ਠੇਕੇਦਾਰਾਂ ਨੂੰ ਠੇਕਾ ਦੇਤਾ।
ਨਾ ਕੋਈ ਠੇਕੇਦਾਰ ਇੱਥੇ ਵਿੱਚ ਆਈ ਏ ਤੇ ਇੱਥੇ ਖੜ੍ਹੀ ਏ।
ਤਾਈ ਦਾ ਅਸੀਂ ਕਿਹਦੀ ਚਲਾਈਏ ਮਸ਼ੀਨ?
ਆਹ ਤੁਸੀਂ ਵੇਖ ਸਕਦੇ ਹੋ, ਪਰਸੋਂ ਦੀ ਆ ਕੇ ਖੜ੍ਹੀ ਏ ਇੱਥੇ। ਤੇ ਆਹ ਘੱਗਰ ਜਿਹੜਾ ਫੁੱਲ ਭਰਿਆ ਪਿਆ ਇੱਧਰ, ਸਾਰੇ ਕਿਸਾਨ ਉੱਥੇ ਇਕੱਠੇ ਵੀ ਹੋਏ ਨੇ ਤੇ ਕੋਈ ਇਹਦਾ ਹੱਲ ਨਹੀਂ, ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਇਹ ਇੰਤਜ਼ਾਰ ਕਰਦੇ ਪਏ ਨੇ ਵੀ ਕਦੋਂ ਪਾਣੀ ਟੁੱਟੇ ਤੇ ਫਿਰ ਪਿੰਡ ਡੁੱਬੇ ਤੇ ਫਿਰ ਅਸੀਂ ਕਿਸੇ ਪਾਸੇ ਹੋਈਏ। ਆਹ ਘੱਗਰ ਦੀ ਸਥਿਤੀ ਤੁਸੀਂ ਵੇਖ ਸਕਦੇ ਹੋ, ਐਨ ਪੂਰਾ ਫੁੱਲ ਹੋ ਗਿਆ ਤੇ ਮਹਿਕਮੇ ਵੱਲੋਂ ਜਿਹੜੀ JCB ਆਈ ਏ, ਪਰਸੋਂ ਦੀ ਆ ਕੇ ਆਪਣੇ ਇੱਥੇ ਗਰਾਊਂਡ ਦੇ ਵਿੱਚ ਖੜ੍ਹੀ ਏ। ਆਹ ਸਾਰੇ ਹੀ ਕਿਸਾਨ ਵੀਰ ਇਕੱਠੇ ਹੋਏ ਨੇ। ਸਾਈਡ ਤੇ ਕਰੀਂ ਮੋਟਰਸਾਈਕਲ।
ਸਾਰੇ ਕਿਸਾਨ ਵੀਰ ਇੱਥੇ ਖੜੇ ਨੇ। ਇਹਨੂੰ ਜਿਹੜਾ JCB ਵਾਲਾ ਲੈ ਕੇ ਆਇਆ, ਇਹਨੂੰ ਕਿਹਾ ਵੀ ਜਿੱਥੇ ਲੋੜ ਹੈ ਉੱਥੇ ਮਿੱਟੀ ਲਾਏ, ਪਰ ਇਹ ਕਹਿੰਦੇ ਵੀ ਇਹਦੇ 'ਚ ਤੇਲ ਕੌਣ ਪਾਏਗਾ, ਕੌਣ ਜ਼ਿੰਮੇਵਾਰੀ ਲਏਗਾ, ਤੇ ਮਿੱਟੀ ਕਿੱਥੋਂ ਲਿਆਵਾਂ? ਵਿੱਚੋਂ ਮਿੱਟੀ ਮੈਂ ਚੁੱਕ ਨਹੀਂ ਸਕਦਾ ਕਿਉਂਕਿ ਵਿੱਚ ਪੇਡੇ ਲਾਏ ਹੋਏ ਨੇ ਜੰਗਲਾਤ ਵਿਭਾਗ ਨੇ, ਮੇਰੇ ਤੇ ਕਾਰਵਾਈ ਹੋਏਗੀ। ਤੇ ਹੁਣ ਜੇ ਕੋਈ ਬੰਨ੍ਹ ਟੁੱਟਦਾ ਕਿਸੇ ਪਾਸੇ, ਇਹਦੇ ਜ਼ਿੰਮੇਵਾਰ ਕੌਣ ਹੈ? ਆਹ ਵੇਖ ਸਕਦੇ ਹੋ ਤੁਸੀਂ, ਕੋਈ ਅਧਿਕਾਰੀ ਨਹੀਂ ਮਹਿਕਮੇ ਦਾ ਸਾਰ ਲੈਣ ਆਇਆ। ਆਹ ਸਾਰੇ ਕਿਸਾਨ ਇੱਥੇ ਇਕੱਠੇ ਹੋਏ ਨੇ।